ਵੈਸੇ ਤਾਂ ਮੈਂ ਜੱਜ ਬਣਨਾ ਚਾਹੁੰਦੀ ਹਾਂ ਜੇ, ਪਰ ਮੈਂ ਆਪਦੀ ਆਰਟ ਨਹੀਂ ਛੱਡਦੀ ਨਾਲ, ਇਹ ਮੈਂ ਨਾਲ ਦੀ ਨਾਲ ਹੀ ਰੱਖੂੰਗੀ।
ਵੈਰੀ ਗੁੱਡ। ਠੀਕ ਹੈ। ਸਿੱਖਿਆ ਕਿੱਥੋਂ?
ਆਪਣੇ ਆਪ ਹੀ ਸਰ।
ਅੱਛਾ, ਕਿਸੇ ਨੂੰ ਗੁਰੂ ਨਹੀਂ ਧਾਰਿਆ?
ਨਹੀਂ।
ਕਿਤੇ ਕਲਾਸਾਂ ਲਾਈਆਂ ਹੁਣ ਸਪੈਸ਼ਲ?
ਸਰ, ਜਦੋਂ ਮੈਂ ਨੈਸ਼ਨਲ ਜਾਣਾ ਸੀ ਉਦੋਂ ਥੋੜ੍ਹੀ ਜਿਹੀ ਕਲਾਸਿਸ ਲੈਤੀਆਂ ਸੀਗੀਆਂ।
ਹੂੰ।
ਵੈਸੇ ਮੈਂ ਸ਼ੁਰੂ ਤੋਂ ਜ਼ਿਆਦਾਤਰ YouTube ਜਾਂ ਸੋਸ਼ਲ ਮੀਡੀਆ ਤੋਂ ਦੇਖ ਕੇ ਸਿੱਖੀ ਆ। ਸਰ, ਮੈਂ ਜਦੋਂ 7-8 ਸਾਲ ਦੀ ਸੀ ਉਦੋਂ ਤੋਂ ਡਰਾਇੰਗ ਕਰਨੀ ਸ਼ੁਰੂ ਕੀਤੀ ਆ।
ਹੂੰ।
ਕਿ ਪੇਂਟਿੰਗ ਕਲਰਸ ਮੰਗਦੀ ਸੀ, ਕਿਉਂਕਿ ਮੇਰੇ ਪਾਪਾ ਕਹਿੰਦੇ ਸੀ ਵੀ ਤੂੰ ਕਦੇ ਕੰਧਾਂ ਖਰਾਬ ਕਰ ਦੇਂਗੀ। ਮੈਂ ਕਈ ਕਈ ਵਾਰ ਲਗਾ ਦਿੰਦੀ ਸੀ ਕਲਰ ਜਾਂ ਕੋਈ ਹੋਰ ਚੀਜ਼ ਖਰਾਬ ਹੋ ਜਾਂਦੀ ਸੀ।
ਹਾਂ, ਕਿ ਕਾਫੀ ਕੰਧਾਂ ਖਰਾਬ ਕੀਤੀਆਂ ਨੇ ਘਰ ਦੀਆਂ?
ਹਾਂਜੀ। ਹਾਂਜੀ। A little bit of everything, whole lot of energy. Hand the now you will never get ahead of me. Thinking it eliminate, thinking it remedy. Ask me how I do it, it's a secret recipe. But you never ever fed a fall like this. Cuddle when people got a vibe like this. Sprinkle of it for us, I ring the bar. Give what I get, 'cause I got what I got. Parents ਤੇ ਟੀਚਰਸ ਦੋਨਾਂ ਨੇ ਸਰ ਮੈਨੂੰ ਸ਼ੁਰੂ ਤੋਂ ਬਹੁਤ ਸਪੋਰਟ ਕੀਤਾ।
ਅੱਛਾ। ਹੂੰ।
ਪੇਰੈਂਟਸ ਨੇ ਵੀ ਸ਼ੁਰੂ ਤੋਂ ਹੀ ਸਪੋਰਟ ਕੀਤਾ।
ਓਕੇ।
ਉਹਨਾਂ ਨੇ ਜਿੱਧਰ ਨੂੰ ਕਹਿੰਦੇ ਵੀ ਜਾਣਾ, ਵੀ ਇੱਧਰਲੀ ਲਾਈਨ 'ਚ ਜਾਣਾ, ਤੂੰ ਜਿੱਧਰ ਮਰਜ਼ੀ ਜਾ, ਉਹਨਾਂ ਨੇ ਮੈਨੂੰ ਸ਼ੁਰੂ ਤੋਂ ਸਪੋਰਟ ਕੀਤਾ।
ਚੱਲ ਕਲਾ ਤਾਂ ਤੇਰੇ ਦਾਦੇ ਪੜਦਾਦੇ ਤੋਂ ਆ ਗਈ ਆ, ਤੈਨੂੰ ਗੱਲਾਂ ਕਰਨੀਆਂ ਕਿੱਥੋਂ ਆਈਆਂ?
ਇਹ ਵੀ ਸਰ ਮੇਰਾ ਬੋਰਨ ਟੈਲੈਂਟ। ਸਰ, ਵੈਸੇ ਤਾਂ ਸਾਰੇ ਹੀ ਆ ਜਾਂਦੇ ਨੇ, ਰਿਤੂ ਬਾਲਾ ਮੈਮ, ਹਰਪ੍ਰੀਤ ਮੈਮ, ਗਗਨ ਮੈਮ ਜੀ ਤੇ ਹੋਰ ਵੀ ਨੇ।
ਹਾਂ, ਵਸੁੰਧਰਾ ਮੈਮ ਦੀ ਗੱਲ ਕਰ ਰਹੇ।
ਵਸੁੰਧਰਾ ਮੈਮ, ਹਾਂਜੀ, ਵਸੁੰਧਰਾ ਮੈਮ ਤੇ ਸਾਡੇ ਸੰਦੀਪ ਸਰ ਵੀ ਬਹੁਤ ਜ਼ਿਆਦਾ ਸਾਥ ਦਿੰਦੇ ਆ।
ਠੀਕ। ਸਤਿ ਸ਼੍ਰੀ ਅਕਾਲ ਜੀ, Safar Television ਨਾਲ ਤੁਸੀਂ ਜੁੜੇ ਹੋ, ਮੈਂ ਪਰਮਜੀਤ ਸਿੰਘ। ਅੱਜ ਜਿਹੜੀ ਸ਼ਖਸੀਅਤ ਨਾਲ ਤੁਹਾਨੂੰ ਮਿਲਾਉਣ ਜਾ ਰਿਹਾ ਜਾਂ ਅੱਜ ਜਿਹੜੇ ਵਿਸ਼ੇ ਤੇ ਗੱਲਬਾਤ ਹੋਣ ਜਾ ਰਹੀ ਆ, ਉਹ ਇੱਕ ਬੱਚੀ ਦਾ ਹੌਸਲਾ, ਇੱਕ ਬੱਚੀ ਦਾ ਟੈਲੈਂਟ ਆ, ਬੱਚੀ ਦਾ ਹੁਨਰ ਆ। ਮੇਰੇ ਨਾਲ ਬੱਚੀ ਬੈਠੀ ਆ ਜਿਹੜੀ ਬਚਪਨ ਤੋਂ ਡਰਾਇੰਗ ਕਰਦੀ ਆ, ਪੇਂਟਿੰਗ ਕਰਦੀ ਆ, ਤੇ ਅੱਜ ਉਸਦੇ ਸਕੂਲ ਵਿੱਚ ਬੈਠੇ ਆ। ਸਕੂਲ ਦਾ ਨਾਮ ਹੈ PM Shri senior secondary ਕੰਨਿਆ ਸਕੂਲ ਭਦੌੜ। ਤੇ ਬੜਾ ਇਹਦੇ ਅਧਿਆਪਕਾਂ ਨੇ ਇਹਨੂੰ ਹੌਸਲਾ ਦਿੱਤਾ, ਤਾਂ ਉਹਨਾਂ ਨੇ ਇੱਕ ਐਪਰੀਸ਼ੀਏਟ ਕੀਤਾ ਕਿ ਬੱਚੇ ਤੇਰੀ ਇੰਟਰਵਿਊ ਕਰਵਾਵਾਂਗੇ ਤਾਂ ਕਿ ਤੇਰੇ ਹੁਨਰ ਵਿੱਚ ਹੋਰ ਨਿਖਾਰ ਆਵੇ। ਤੇ ਮੈਂ ਕਹਾਂਗਾ ਕਿ ਵੀਡੀਓ ਨੂੰ ਹੁਣੇ ਸ਼ੇਅਰ ਕਰ ਦਿਓ ਇਸ ਬੱਚੀ ਦੇ ਹੌਸਲੇ ਲਈ। ਮੈਂ ਸਵਾਗਤ ਕਰਦਾ ਪਹਿਲਾਂ ਭੈਣੇ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸਰ।
ਨਾਮ ਦੱਸ ਦਿਓ ਆਪਣਾ ਦਰਸ਼ਕਾਂ ਨੂੰ।
ਰਿਪਨਪ੍ਰੀਤ ਕੌਰ ਜੀ।
ਵਿਪਨ?
ਰਿਪਨਪ੍ਰੀਤ ਕੌਰ।
ਰਿਪਨ, ਰਿਪਨਪ੍ਰੀਤ ਕੌਰ।
ਹਾਂਜੀ।
ਰਿਪਨਪ੍ਰੀਤ, ਤੁਸੀਂ ਕਦੋਂ ਤੋਂ ਪੁੱਤ ਇਹ ਡਰਾਇੰਗ ਕਰ ਰਹੇ ਹੋ?
ਸਰ, ਮੈਂ ਜਦੋਂ 7-8 ਸਾਲ ਦੀ ਸੀ ਉਦੋਂ ਤੋਂ ਡਰਾਇੰਗ ਕਰਨੀ ਸ਼ੁਰੂ ਕੀਤੀ ਆ, ਉਦੋਂ ਤੋਂ।
7-8 ਸਾਲ ਦੇ। ਘਰ ਵਿੱਚ ਕੋਈ ਹੋਰ ਵੀ ਡਰਾਇੰਗ ਕਰਦਾ ਸੀ?
ਹਾਂਜੀ। ਨਹੀਂ।
ਅੱਛਾ, ਤੁਸੀਂ ਇਕੱਲੇ ਕਰਦੇ ਹੋ?
ਹਾਂਜੀ।
ਕਿਵੇਂ ਮਨ ਦੇ ਵਿੱਚ ਆਇਆ ਕਿ ਮੈਂ ਡਰਾਇੰਗ ਕਰਨੀ ਆ? ਕੋਈ ਪੇਰੈਂਟਸ ਵੱਲੋਂ ਹੁੰਗਾਰਾ ਮਿਲਿਆ ਜਾਂ ਟੀਚਰਸ ਵੱਲੋਂ?
ਪੇਰੈਂਟਸ ਤੇ ਟੀਚਰਸ ਦੋਨਾਂ ਨੇ ਸਰ ਮੈਨੂੰ ਸ਼ੁਰੂ ਤੋਂ ਬਹੁਤ ਸਪੋਰਟ ਕੀਤਾ। ਪੇਰੈਂਟਸ ਨੇ ਵੀ ਸ਼ੁਰੂ ਤੋਂ ਹੀ ਸਪੋਰਟ ਕੀਤਾ।
ਓਕੇ,
ਉਹਨਾਂ ਨੇ ਜਿੱਧਰ ਨੂੰ ਕਹਿੰਦੇ ਵੀ ਜਾਣਾ, ਵੀ ਇੱਧਰਲੀ ਲਾਈਨ 'ਚ ਜਾਣਾ, ਤੂੰ ਜਿੱਧਰ ਮਰਜ਼ੀ ਜਾ, ਉਹਨਾਂ ਨੇ ਮੈਨੂੰ ਸ਼ੁਰੂ ਤੋਂ ਸਪੋਰਟ ਕੀਤਾ।
ਠੀਕ ਹੈ। ਅੱਛਾ, ਬਚਪਨ ਜਦੋਂ ਤੁਸੀਂ ਛੋਟੇ ਸੀ ਫਿਰ ਰੋ ਕੇ ਪੈਨਸਲਾਂ ਮੰਗੀਆਂ, ਰਫ ਕਾਪੀਆਂ ਮੰਗੀਆਂ?
ਹਾਂਜੀ। ਹਾਂਜੀ, ਮੈਂ ਰੋ ਰੋ ਕੇ ਪੇਂਟਿੰਗ ਕਲਰਸ ਮੰਗਦੀ ਸੀ, ਕਿਉਂਕਿ ਮੇਰੇ ਪਾਪਾ ਕਹਿੰਦੇ ਸੀ ਵੀ ਤੂੰ ਕਦੇ ਕੰਧਾਂ ਖਰਾਬ ਕਰ ਦੇਂਗੀ। ਮੈਂ ਕਈ ਕਈ ਵਾਰ ਲਗਾ ਦਿੰਦੀ ਸੀ ਕਲਰ ਜਾਂ ਕੋਈ ਹੋਰ ਚੀਜ਼ ਖਰਾਬ ਹੋ ਜਾਂਦੀ ਸੀ।
ਹਾਂ, ਕਿ ਕਾਫੀ ਕੰਧਾਂ ਖਰਾਬ ਕੀਤੀਆਂ ਨੇ ਘਰ ਦੀਆਂ?
ਹਾਂਜੀ। ਹਾਂਜੀ।
ਕੀ ਬਣਾਉਂਦਾ ਹੁੰਦਾ ਸੀ ਫਿਰ ਉੱਤੇ?
ਕੁਛ ਵੀ ਸਰ, ਵੀ ਬਸ ਪੇਂਟ ਕਲਰ ਨਾਲ ਕੋਈ ਹੱਟ ਬਣਾ ਲਈ, ਸਾਈਡ ਤੇ ਪਾਊਂਡ ਬਣਾ ਲਿਆ ਜਾਂ ਕੁਛ।
ਓਕੇ, ਕੁਛ ਨਾ ਕੁਛ ਜੋ ਵੀ ਮਨ ਚ ਆਉਂਦਾ ਉਹ ਦੇਖ ਕੇ ਬਣਾਉਂਦਾ ਸੀ ਜਾਂ ਆਪਣੇ ਮਨ ਚੋਂ ਕ੍ਰੀਏਟੀਵਿਟੀ ਕਰਦੇ ਸੀ?
ਹਾਂਜੀ। ਆਪਣੇ ਆਪ, ਆਪਣੇ ਆਪ ਹੀ ਜੀ।
ਆਪਣੇ ਆਪ।
ਹਾਂਜੀ।
ਅੱਛਾ ਪੁੱਤ, ਕਿਹੜੀ ਕਲਾਸ ਚ ਆ ਹੁਣ ਤੂੰ?
ਹੁਣ ਮੈਂ ਪਲੱਸ 2 'ਚ ਜੀ।
ਪਲੱਸ 2 ਚੋਂ, ਠੀਕ ਹੈ।
ਹਾਂਜੀ।
ਤੇ ਹੁਣ ਤੁਸੀਂ ਪਿੱਛੇ ਜੇ ਤੁਹਾਡੇ ਫੰਕਸ਼ਨ ਵੀ ਹੋਇਆ ਸਕੂਲ ਚ ਹਨਾ, ਤੇ ਉਹਦੇ ਵਿੱਚ ਵੀ ਤੁਸੀਂ ਆਪਣੀ ਕਲਾ ਦੇ ਜੌਹਰ ਦਿਖਾਏ ਸੀ।
ਹਾਂਜੀ। ਹਾਂਜੀ।
ਕੀ ਕੁਝ ਬਣਾਇਆ ਅੱਜ ਤੱਕ?
ਸਰ, ਹੁਣ ਤੱਕ ਮੈਂ ਗੁਰੂਆਂ ਦੀ ਬਹੁਤ ਸਾਰੀਆਂ ਪਿਕਸ ਬਣਾਤੀਆਂ, ਡਾਕਟਰ ਭੀਮ ਰਾਓ ਅੰਬੇਦਕਰ ਜੀ, ਸ਼ਹੀਦ ਭਗਤ ਸਿੰਘ ਜੀ ਔਰ ਸੀਨਰੀਜ਼ ਵਗੈਰਾ ਬਣਾਤੀ ਸਰ।
ਠੀਕ ਹੈ। ਤੇ ਪੁੱਤ ਇਹ ਸਿੱਖਿਆ ਕਿੱਥੋਂ?
ਆਪਣੇ ਆਪ ਹੀ ਸਰ।
ਅੱਛਾ, ਕਿਸੇ ਨੂੰ ਗੁਰੂ ਨਹੀਂ ਧਾਰਿਆ?
ਨਹੀਂ।
ਕਿਤੇ ਕਲਾਸਾਂ ਲਾਈਆਂ ਹੁਣ ਸਪੈਸ਼ਲ?
ਸਰ, ਜਦੋਂ ਮੈਂ ਨੈਸ਼ਨਲ ਜਾਣਾ ਸੀ ਉਦੋਂ ਥੋੜ੍ਹੀ ਜਿਹੀ ਕਲਾਸਿਸ ਲੈਤੀਆਂ ਸੀਗੀਆਂ। ਵੈਸੇ ਮੈਂ ਸ਼ੁਰੂ ਤੋਂ ਜ਼ਿਆਦਾਤਰ YouTube ਜਾਂ ਸੋਸ਼ਲ ਮੀਡੀਆ ਤੋਂ ਦੇਖ ਕੇ ਸਿੱਖੀ ਹੈ।
ਅੱਛਾ, ਉੱਥੇ ਹੀ ਸਿੱਖਿਆ।
ਹਾਂਜੀ।
ਤੁਸੀਂ ਹੁਣ ਇਹ ਪੇਂਟਿੰਗ ਮੁਕਾਬਲੇ ਜਿਹੜੇ ਹੋਏ ਆ, ਕਿੱਥੇ ਕਿੱਥੇ ਆਪਣੇ ਭਾਗ ਲੈ ਚੁੱਕੇ ਹੋ?
ਸਰ, ਮੈਂ ਡਿਸਟ੍ਰਿਕਟ ਲੈਵਲ 'ਤੇ ਜਦੋਂ ਵੀ ਜਾਂਦੀ ਹਾਂ, ਮੇਰੀ ਹਮੇਸ਼ਾ ਪੋਜੀਸ਼ਨ ਫਸਟ ਆਉਂਦੀ ਆ ਅਤੇ ਸਟੇਟ ਲੈਵਲ 'ਤੇ ਮੈਂ ਗਈ ਆ, ਉਹਦੇ ਵਿੱਚ ਵੀ ਫਸਟ ਸੈਕਿੰਡ ਆ ਜਾਂਦੀ ਹੈ ਸਰ ਮੇਰੀ, ਅਤੇ ਨੈਸ਼ਨਲ ਲੈਵਲ ਤੱਕ ਗਈ ਹੋਈ ਸਰ ਮੈਂ।
Very good. ਠੀਕ ਹੈ। ਅੱਜ ਤੱਕ ਕਿੰਨੀਆਂ ਕੁ ਤੁਸੀਂ ਯਾਨੀ ਕਿ ਪੋਰਟਰੇਟ ਜਾਂ ਫੋਟੋਜ਼ ਬਣਾ ਕੇ ਰੱਖੀਆਂ ਨੇ?
20-25 ਬਣਾਤੀਆਂ ਹੋਣਗੀਆਂ ਸਰ।
20-25 ਬਣਾਤੀਆਂ।
ਹਾਂਜੀ।
ਉਹ ਸਕੂਲ ਦੇ ਵਿੱਚ ਵੀ ਕੋਈ ਅਵੇਲੇਬਲ ਹੈ?
ਹਾਂਜੀ।
ਕਿੱਥੇ ਨੇ?
ਸਰ, ਉਹ ਰਿਤੂ ਬਾਲਾ ਮੈਮ ਕੋਲ ਨੇ ਜੀ, ਉਹਨਾਂ ਕੋਲ ਹਾਂਜੀ, ਉਹਨਾਂ ਨੇ ਹਾਲ ਵਿੱਚ ਲਗਾਉਣੀਆਂ ਨੇ ਜੀ ਫਰੇਮ ਕਰਵਾ ਕੇ, ਉਹਨਾਂ ਕੋਲ ਬਣਾ ਕੇ ਰੱਖੀਆਂ ਹੋਈਆਂ।
ਓਕੇ, ਵੈਰੀ ਗੁੱਡ। ਅੱਛਾ, ਜਦੋਂ ਇਸੇ ਸਕੂਲ 'ਚ ਤੁਸੀਂ ਪੜ੍ਹਦੇ ਹੋ ਤੇ ਤੁਹਾਡੀਆਂ ਬਣਾਈਆਂ ਹੋਈਆਂ ਸੀਨਰੀਆਂ, ਪੋਰਟਰੇਟ ਇਹ ਸਕੂਲ ਦੀ ਸ਼ਾਨ ਵਾਸਤੇ ਆਫਿਸ ਵਿੱਚ ਵਰਤੀਆਂ ਜਾਂਦੀਆਂ ਨੇ ਜਾਂ ਤੁਸੀਂ ਐਨੇ ਜਿਵੇਂ ਹਾਲ 'ਚ ਲਾਉਣੀਆਂ ਨੇ, ਖੁਸ਼ੀ ਕਿੰਨੀ ਕੁ ਹੁੰਦੀ ਹੈ?
ਹਾਂਜੀ। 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 ਬਹੁਤ ਜ਼ਿਆਦਾ ਜੀ। ਮੇਰੀ ਬਣਾਈ ਹੋਈ ਚੀਜ਼ ਵੀ ਮੈਂ ਜਦੋਂ ਇਸ ਸਕੂਲ 'ਚੋਂ ਚਲੀ ਜਾਊਂਗੀ ਤਾਂ ਬਾਅਦ 'ਚ ਵੀ ਹੋਰ ਬੱਚੇ ਦੇਖਣਗੇ, ਐਪਰੀਸ਼ੀਏਟ ਹੋਣਗੇ ਇਹਦੇ ਤੋਂ, ਬਹੁਤ ਵਧੀਆ ਲੱਗਦਾ।
ਤਾਂ ਦੱਸਣਗੇ ਵੀ ਬਾਈ ਇੱਕ ਬੇਟੀ ਹੁੰਦੀ ਸੀ ਰਿਪਨਪ੍ਰੀਤ, ਉਸ ਦੀਆਂ ਇਹ ਬਣਾਈਆਂ ਹੋਈਆਂ ਤਸਵੀਰਾਂ, ਹਨਾ?
ਹਾਂਜੀ।
ਅੱਛਾ ਬੇਟਾ, ਅੱਗੇ ਡ੍ਰੀਮ ਕੀ ਹੈ, ਕੀ ਕਰਨਾ ਚਾਹੁੰਦੇ ਹੋ?
ਸਰ, ਵੈਸੇ ਤਾਂ ਮੈਂ ਜੱਜ ਬਣਨਾ ਚਾਹੁੰਦੀ ਹਾਂ ਜੇ, ਪਰ ਮੈਂ ਆਪਦੀ ਆਰਟ ਨਹੀਂ ਛੱਡਦੀ ਨਾਲ, ਇਹ ਮੈਂ ਨਾਲ ਦੀ ਨਾਲ ਹੀ ਰੱਖੂੰਗੀ ਅੱਗੇ।
ਵੈਰੀ ਗੁੱਡ, ਠੀਕ ਹੈ। ਫਿਰ ਕਦੇ ਤੁਸੀਂ ਜਿਹੜਾ ਡ੍ਰੀਮ ਆ ਤੁਹਾਡਾ ਜੱਜ ਬਣਨ ਦਾ, ਕਦੇ ਉਹਦੇ ਰਿਲੇਟਡ ਵੀ ਕੁਝ ਤਿਆਰ ਕੀਤਾ?
ਹਜੇ ਤੱਕ ਤਾਂ ਨਹੀਂ ਸਰ ਕੀਤਾ।
ਅੱਛਾ, ਨੈਕਸਟ ਟਾਈਮ ਸੋਚ ਰਹੇ ਹੋ?
ਹਾਂਜੀ, ਜ਼ਰੂਰ।
ਠੀਕ ਹੈ। ਅੱਛਾ, ਜਦੋਂ ਮਤਲਬ ਤੁਸੀਂ ਇੱਕ ਜਿਵੇਂ ਤੁਹਾਡੇ ਨਾ ਬਚਪਨ ਦੀਆਂ ਗੱਲਾਂ ਵੀ ਮੈਂ ਜਾਣਾਂਗਾ, ਕਿਉਂਕਿ ਤੁਸੀਂ ਬਹੁਤ ਥੋੜੇ ਸ਼ਬਦਾਂ 'ਚ ਹੀ ਗੱਲ ਨਿਬੇੜ ਰਹੇ ਹੋ, ਹਨਾ?
ਹਾਂਜੀ।
ਤੇ ਮੇਰਾ ਸ਼ਾਇਦ ਸਵਾਲ ਵੱਡਾ ਹੁੰਦਾ, ਤੁਹਾਡਾ ਜਵਾਬ ਥੋੜਾ ਹੁੰਦਾ ਹੈਗਾ। ਤੇ ਪੁੱਤ ਆਪਾਂ ਥੋੜਾ ਜਿਹੜਾ ਵਿਸਥਾਰ ਨਾਲ ਗੱਲ ਕਰਾਂਗੇ, ਕਿਵੇਂ ਤੁਸੀਂ ਇਹਦੇ ਲਾਈਨ ਵਿੱਚ ਆਏ, ਕਿਵੇਂ ਤੁਸੀਂ ਆਪਣੀ ਐਕਟਿੰਗ ਨੂੰ, ਸੌਰੀ ਮਾਫ ਕਰਨਾ, ਆਪਣੀ ਪੇਂਟਿੰਗ ਨੂੰ ਸੁਧਾਰਿਆ, ਕਿਉਂਕਿ ਸ਼ੁਰੂਆਤ ਵਿੱਚ ਤਾਂ ਪੇਂਟਿੰਗ ਪ੍ਰੋਪਰ ਬਣਦੀ ਨਹੀਂ ਹੋਣੀ, ਫਿਰ ਉਹਦੇ 'ਚ ਸੁਧਾਰ ਕਰਨ ਵਿੱਚ ਕਿਹਨੇ ਸਾਥ ਦਿੱਤਾ, ਘਰ ਵਿੱਚੋਂ ਮੰਮੀ ਨੇ ਜਾਂ ਡੈਡੀ ਨੇ?
ਹਾਂਜੀ। ਸਰ, ਜਦੋਂ ਮੈਂ ਪਹਿਲਾਂ ਕਰਦੀ ਹੁੰਦੀ ਸੀ, ਪਹਿਲਾਂ ਮੇਰੀ ਡਰਾਇੰਗ ਇੰਨੀ ਜ਼ਿਆਦਾ ਸੋਹਣੀ ਨਹੀਂ ਸੀਗੀ।
ਹੂੰ।
ਜਿਵੇਂ ਕੋਈ ਕਰਦੇ ਹੁੰਦੇ ਆ, ਬਸ ਉਹਦੇ ਵਿੱਚ ਥੋੜ੍ਹੀ ਥੋੜ੍ਹੀ ਜਿਵੇਂ ਆਮ ਬੱਚੇ ਡਰਾਇੰਗ ਕਰਦੇ ਆ, ਉਹਦੇ ਤੋਂ ਥੋੜ੍ਹੀ ਜਿਹੀ ਡਿਫਰੈਂਟ ਕਰ ਲੈਂਦੀ ਸੀਗੀ ਮੈਂ ਵੀ, ਵਧੀਆ ਕਰ ਲੈਂਦੀ ਸੀ ਪੇਂਟਿੰਗ।
ਓਕੇ।
ਮੈਂ ਸ਼ੁਰੂ ਤੋਂ ਹੀ ਵਧੀਆ ਕਰ ਲੈਂਦੀ ਸੀਗੀ ਪੇਂਟ ਕਲਰਸ ਨਾਲ ਕਰਨਾ, ਅਤੇ ਮੈਂ ਪੈਨਸਿਲ ਕਲਰਸ ਨਾਲ ਵੀ ਕਰਦੀ ਸੀ।
ਹੂੰ।
ਫਿਰ ਹੌਲੀ ਹੌਲੀ ਸਰ, ਜਦੋਂ ਮੈਂ ਕੰਪੀਟੀਸ਼ਨ ਦੇ ਵਿੱਚ ਮੈਨੂੰ ਭੇਜਿਆ ਗਿਆ, ਜਦੋਂ ਸਕੂਲ 'ਚੋਂ ਪਹਿਲਾਂ ਮੈਂ ਸਕੂਲ ਲੈਵਲ 'ਤੇ ਕਰਦੀ ਹੁੰਦੀ ਸੀਗੀ, ਉਦੋਂ ਮੇਰੀ ਵਧੀਆ ਪੁਜ਼ੀਸ਼ਨ ਆ ਜਾਂਦੀ ਸੀਗੀ।
ਹੂੰ।
ਫਿਰ ਮੈਮ ਨੇ ਮੈਨੂੰ ਅੱਗੇ ਭੇਜਿਆ, ਤਾਂ ਉਦੋਂ ਮਤਲਬ ਮੇਰੇ ਜਿਹੜੇ ਥੀਮ ਹੁੰਦੇ ਨੇ ਸਰ, ਉਹ ਹਮੇਸ਼ਾ ਜ਼ਿਆਦਾਤਰ ਅੱਡ ਹੀ ਰਹੇ ਆ ਜਿੰਨੇ ਵੀ ਮੈਂ ਕੰਪੀਟੀਸ਼ਨ 'ਚ ਗਈ ਹਾਂ।
ਓਕੇ।
ਅਤੇ ਜੀ ਫਿਰ ਪੇਂਟਿੰਗ ਤਾਂ ਮੇਰੀ ਸੋਹਣੀ ਹੈਗੀ ਆ ਸਰ, ਜਿਹੜੀ ਉਹਦੇ ਨਾਲ ਜਿਹੜੇ ਥੀਮ ਨੇ ਉਹ ਬਹੁਤ ਜ਼ਿਆਦਾ ਯੂਨੀਕ ਰੱਖਣੇ ਚਾਹੀਦੇ ਵੀ ਉਹਦੇ ਨਾਲ ਹੈ ਨਾ ਵਧੀਆ ਲੱਗਦਾ ਗਾ।
ਯੂਨੀਕ ਰੱਖਣੇ। ਹੂੰ।
ਅਤੇ ਸਰ ਹੌਲੀ ਹੌਲੀ ਫਿਰ ਮੈਂ ਅੱਗੇ ਜਦੋਂ ਕੰਪੀਟੀਸ਼ਨ 'ਚ ਗਈ, ਮੇਰੇ ਪੁਜ਼ੀਸ਼ਨਸ ਆਈਆਂ, ਉਹਦੇ ਨਾਲ ਕੈਸ਼ ਪ੍ਰਾਈਜ਼ ਵਗੈਰਾ ਵੀ ਹੁੰਦੇ ਸੀਗੇ ਸਰ।
ਹੂੰ। ਓਕੇ।
ਅਤੇ ਅੱਗੇ ਅੱਗੇ ਮੇਰੇ ਪੇਰੈਂਟਸ ਅਤੇ ਟੀਚਰ ਦੋਨਾਂ ਨੇ ਮੈਨੂੰ ਬਹੁਤ ਜ਼ਿਆਦਾ ਐਪਰੀਸ਼ੀਏਟ ਕੀਤਾ ਬਾਅਦ 'ਚ।
ਵੈਰੀ। ਅੱਛਾ, ਤੁਸੀਂ ਥੀਮਸ ਦੀ ਗੱਲ ਕੀਤੀ ਵੀ ਮੇਰੇ ਵੱਖਰੇ ਹੁੰਦੇ ਸੀ, ਕਿਹੜੇ ਕਿਹੜੇ ਥੀਮ ਤੇ ਤੁਸੀਂ ਕੰਮ ਕੀਤਾ?
ਹਾਂਜੀ। ਸਰ, ਜਦੋਂ ਮੈਂ ਪਹਿਲਾ ਕੰਪੀਟੀਸ਼ਨ 'ਚ ਗਈ ਸੀ BBMB 'ਚ, ਉਦੋਂ ਮੇਰਾ ਅਰਥ ਨੂੰ ਸੇਵ ਕਰਨ ਬਾਰੇ ਥੀਮ ਸੀਗਾ। ਹੈਂਡ ਦੇ ਉੱਤੇ ਸਰ ਟਰੀ ਸੀਗਾ, ਉਹਦੇ ਵਿੱਚ ਐਨੀਮਲਸ ਬਿਠਾਏ ਹੋਏ ਸੀਗੇ ਅਤੇ ਥੱਲੇ ਦਰੱਖਤਾਂ ਨੂੰ ਅੱਗ ਲੱਗ ਰਹੀ ਸੀਗੀ।
ਓਕੇ। ਓਕੇ। ਹੂੰ।
ਇਹ ਵਾਲਾ ਥੀਮ ਸੀਗਾ। ਅਤੇ ਸੈਕਿੰਡ ਟਾਈਮ ਸਰ ਮੈਂ ਜਦੋਂ ਸਟੇਟ ਗਈ ਸੀਗੀ, ਉਦੋਂ ਮੈਂ ਕਲਮਕਾਰੀ ਆਰਟ ਬਣਾਈ ਸੀਗੀ ਆਂਧਰਾ ਪ੍ਰਦੇਸ਼ ਨਾਲ ਰਿਲੇਟਡ।
ਓਕੇ।
ਅਤੇ ਹੁਣ ਲਾਸਟ ਆ ਰੀਸੈਂਟਲੀ ਸਰ ਹੈ ਨਾ ਮੇਰਾ ਇੱਕ ਕੰਪੀਟੀਸ਼ਨ ਹੋਇਆ, ਉਹਦੇ ਵਿੱਚ ਮੈਂ ਭਗਤ ਸਿੰਘ ਜੀ ਬਣਾਏ ਸੀਗੇ ਡਿਸਟ੍ਰਿਕਟ ਲੈਵਲ 'ਤੇ।
ਹੂੰ।
ਅਤੇ ਹੋਰ ਇੱਕ ਵਾਰ ਮੈਂ ਸਰ ਉਹ ਬਣਾਇਆ ਸੀ, ਕੀ ਹੁੰਦਾ, ਵਿਆਹ ਦਾ ਕਲਚਰ ਬਣਾਇਆ ਸੀ ਪੰਜਾਬੀ।
ਜਾਣੀ ਕਿ ਫੋਕ ਪਰ ਪੁਰਾਣਾ ਕਿੱਦਾਂ ਵਿਆਹ ਹੁੰਦੇ ਸੀ ਨਾ, ਉਸ ਚੀਜ਼ਾਂ।
ਹਾਂਜੀ। ਹਾਂਜੀ।
ਅੱਛਾ ਪੁੱਤ, ਇਹ ਥੀਮ ਕਿੱਥੋਂ ਆਉਂਦੇ ਆ, ਕਿਵੇਂ ਸੋਚਦੇ ਹੋ ਇਹਦੇ ਬਾਰੇ? ਕੋਈ ਚੀਜ਼ ਦੇਖ ਕੇ ਜਾਂ ਸਟੱਡੀ ਦੌਰਾਨ ਜਾਂ ਟੀਵੀ ਦੇ ਵਿੱਚੋਂ, ਕਿੱਥੋਂ ਇਹ ਲੈਂਦੇ ਹੋ?
ਸਰ, ਜ਼ਿਆਦਾਤਰ ਕੁਛ ਕੁ ਸੋਸ਼ਲ ਮੀਡੀਆ ਤੋਂ, ਜਿਵੇਂ ਮੇਰੇ ਕੋਲ ਪ੍ਰਿੰਟਰੈਸਟ ਐਪ ਆ, ਇਹ ਆਰਟਿਸਟ ਲਈ ਐਪ ਵਧੀਆ ਗਾ ਸਰ, ਇਹ ਤੋਂ ਬਹੁਤ ਜ਼ਿਆਦਾ ਵਧੀਆ ਥੀਮਸ ਮਿਲ ਜਾਂਦੇ ਆਗੇ।
ਹੂੰ। ਉੱਥੇ ਬਣੀਆਂ ਬਣਾਈਆਂ ਮਿਲ ਜਾਂਦੀਆਂ ਨੇ।
ਹਾਂਜੀ, ਅਤੇ ਉਹਦੇ ਵਿੱਚੋਂ ਸਰ ਵੀ ਹੋਰ ਫੋਟੋਜ਼ ਦੇਖ ਕੇ ਉਹਨੂੰ ਮਤਲਬ ਕੁਛ ਕੁਛ ਕੁ ਚੀਜ਼ਾਂ ਉਹਦੇ ਵਿੱਚੋਂ ਜਿਹੜੀਆਂ ਵਧੀਆ ਲੱਗਦੀਆਂ, ਕੁਛ ਕੁ ਇਹਦੇ ਵਿੱਚ ਉਹਨਾਂ ਨੂੰ ਮਿਕਸ ਕਰਕੇ ਵਧੀਆ ਜਿਹਾ ਬਣਾ ਕੇ ਫਿਰ ਬਣ ਜਾਂਦੀ ਸੀ।
ਓਕੇ। ਅੱਛਾ, ਸਕੂਲ ਦੇ ਵਿੱਚੋਂ ਕਿਹੜੇ ਅਧਿਆਪਕ ਆ ਤੁਹਾਡਾ ਜਿਹੜਾ ਸਭ ਤੋਂ ਵੱਧ ਸਾਥ ਦਿੰਦੇ ਆ?
ਸਰ, ਵੈਸੇ ਤਾਂ ਸਾਰੇ ਹੀ ਜ਼ਿਆਦਾ ਦਿੰਦੇ ਨੇ, Ritu Bala ma'am, Harpreet ma'am, Gagan ma'am ਜੀ ਅਤੇ ਹੋਰ ਵੀ ਨੇ।
ਹਾਂ। ਵਸੁੰਧਰਾ ਮੈਮ ਦੀ ਗੱਲ ਕਰ ਰਹੇ ਸੀ।
ਵਸੁੰਧਰਾ ਮੈਮ, ਹਾਂਜੀ, ਵਸੁੰਧਰਾ ਮੈਮ ਅਤੇ ਸਾਡੇ ਸੰਦੀਪ ਸਰ ਵੀ ਬਹੁਤ ਜ਼ਿਆਦਾ ਸਾਥ ਦਿੰਦੇ ਆ।
ਠੀਕ ਹੈ। ਅੱਛਾ, ਤੁਹਾਨੂੰ ਫਿਰ ਜਦੋਂ ਸਕੂਲ ਵੱਲੋਂ ਇੱਕ ਡਿਸਟ੍ਰਿਕਟ ਲੈਵਲ ਤੇ ਭੇਜਿਆ ਜਾਂਦਾ ਹੈ, ਉੱਥੋਂ ਫਿਰ ਜਿਹੜਾ ਇਨਾਮ ਜਿੱਤ ਕੇ ਆਉਂਦੇ ਹੋ, ਸਕੂਲ ਦੇ ਹਵਾਲੇ ਕਰਦੇ ਹੋ?
ਹਾਂਜੀ। ਨਹੀਂ ਸਰ, ਉਹ ਮੇਰਾ ਜ਼ਿਆਦਾਤਰ ਇੰਡੀਵਿਜੂਅਲ ਹੀ ਹੁੰਦਾ, ਮੈਂ ਆਪ ਹੀ ਰੱਖਦੀ ਆ।
Okay, good good. ਅੱਛਾ, ਤੇ ਅੱਜ ਤੱਕ ਪੁੱਤ ਤੁਸੀਂ ਮੈਡਲ ਵਗੈਰਾ ਕਿੰਨੇ ਹਾਸਲ ਕੀਤੇ ਨੇ?
ਸਰ, ਮੇਰੇ ਕੋਲ ਮੈਡਲ 5 ਆ ਤੇ ਟਰੋਫੀਜ਼ ਮੇਰੇ ਕੋਲ 19 ਆ।
ਜਦ ਪਹਿਲਾ ਮੈਡਲ ਆਇਆ ਸੀ ਤਾਂ ਫੈਮਿਲੀ ਐਂਡ ਤੁਹਾਡਾ ਰਿਐਕਸ਼ਨ ਕੀ ਸੀ?
ਬਹੁਤ ਜ਼ਿਆਦਾ ਖੁਸ਼ ਸੀ ਜੀ ਸਾਰੇ ਜਾਣੇ।
ਓਕੇ।
ਬਹੁਤ ਜ਼ਿਆਦਾ ਖੁਸ਼ ਸੀ।
ਫਾਦਰ ਸਾਹਿਬ ਕੀ ਕੰਮ ਕਰਦੇ ਨੇ?
ਮੇਰੇ ਫਾਦਰ ਸਾਹਿਬ ਪੇਂਟਰ ਨੇ ਜੀ।
ਅੱਛਾ, ਉਹ ਪੇਂਟਰ ਨੇ।
ਹਾਂਜੀ।
ਲੱਗਦਾ ਹੈ ਕਿ ਫਿਰ ਤਾਂ ਤੁਹਾਡੇ ਖੂਨ 'ਚ ਹੀ ਸੀ ਨਾ ਪੇਂਟਿੰਗ ਕਰਨੀ ਤਾਂ।
ਹਾਂਜੀ, ਮੇਰੇ ਪੜਦਾਦਾ ਜੀ ਕਰਦੇ ਸੀ ਜੀ, ਮੈਨੂੰ ਮੇਰੇ ਫਾਦਰ ਨੇ ਦੱਸਿਆ ਸੀਗਾ, ਉਹ ਪੜਦਾਦਾ ਜੀ ਕਰਦੇ ਸੀ ਵਧੀਆ ਪੇਂਟਿੰਗ, ਉਹਨਾਂ ਦੀ ਪੇਂਟਿੰਗ ਰੀਕ੍ਰੀਏਟ ਵੀ ਮੇਰੀ ਕੀਤੀ ਵੀ ਹੈ ਜੀ ਬਣਾਈ ਹੋਈ।
ਓਕੇ। ਅੱਛਾ, ਫਿਰ ਤਾਂ ਤੁਹਾਡੇ ਫਾਦਰ ਸਾਹਿਬ ਨੂੰ ਲੱਗਿਆ ਹੋਣਾ ਕਿਤੇ ਨਾ ਕਿਤੇ ਵੀ ਉਹਨਾਂ ਦੇ ਫਾਦਰ ਸਾਹਿਬ ਤੇਰੇ ਚੋਂ ਝਲਕਦੇ ਨੇ, ਹਨਾ?
ਹਾਂਜੀ। ਹਾਂਜੀ।
ਕਿਹਾ ਕਦੇ ਉਹਨਾਂ ਨੇ ਜ਼ਿਕਰ ਕੀਤਾ?
ਨਹੀਂ ਜੀ, ਐਂ ਤਾਂ ਨਹੀਂ ਕਦੇ ਕੀਤਾ।
ਅੱਛਾ, ਪਰਿਵਾਰ 'ਚ ਹੋਰ ਕੌਣ ਕੌਣ ਹੈ?
ਮੇਰੇ ਪਾਪਾ, ਮੇਰੇ ਮੰਮਾ ਤੇ ਜੀ ਮੇਰੇ ਦੋ ਭੈਣ ਭਰਾ ਨੇ ਛੋਟੇ ਮੇਰੇ ਤੋਂ।
ਬ੍ਰਦਰ ਆ ਇੱਕ, ਸਿਸਟਰ ਆ?
ਹਾਂਜੀ।
ਤੁਸੀਂ ਵੱਡੇ ਹੋ?
ਹਾਂਜੀ।
ਠੀਕ ਹੈ, ਫਿਰ ਤਾਂ ਝਟਕਾਂ ਵੀ ਸਭ ਤੋਂ ਵੱਧ ਤੈਨੂੰ ਪੈਂਦੀਆਂ ਹੋਣਗੀਆਂ।
ਨਹੀਂ ਜੀ।
ਛੋਟੇ ਨੂੰ ਪੈਂਦੀਆਂ?
ਛੋਟੇ ਨੂੰ ਪੈਂਦੇ।
ਠੀਕ ਹੈ, ਤੂੰ ਛੋਟਿਆਂ ਨੂੰ ਕਿੰਨਾ ਕੁੱਟਦਾ?
ਮੈਂ
ਕੁੱਟਦਾ ਹੋ ਜਾਂਦਾ ਨਾ, ਲੋੜ ਪਈ ਤਾਂ ਕੁੱਟੇ, ਪਰ ਸਭ ਤੋਂ ਵੱਧ ਮੋਹ ਵੀ ਛੋਟਿਆਂ ਨਾਲ ਹੁੰਦਾ ਨਾ ਵੱਡਿਆਂ ਦਾ।
ਜਦੋਂ ਲੋੜ ਪਈ ਉਦੋਂ ਕੁੱਟਦੇ ਆ। ਹਾਂਜੀ। ਹਾਂਜੀ।
ਸ਼ਰਾਰਤਾਂ ਵੱਧ ਕਰਦੇ ਆ ਉਹ, ਤੇ ਉਹ ਤੇਰਾ ਹਯਾ ਲਵਾ ਦਿੰਦੇ ਆ?
ਕਿਵੇਂ ਜੀ?
ਘਰੇ ਮੰਮੀ ਤੋਂ, ਜਾਂ ਉਹ ਸ਼ਰਾਰਤ ਉਹ ਕਰਦੇ ਆ, ਤੇਰਾ ਨਾਂ ਲੱਗ ਜਾਂਦਾ ਹੋਵੇ?
ਨਹੀਂ ਜੀ, ਐਂ ਕਦੇ ਨਹੀਂ ਹੋਇਆ।
ਅੱਛਾ, ਠੀਕ ਹੈ। ਅੱਛਾ, ਹੁਣ ਅੱਗੇ ਨੈਕਸਟ ਟਾਈਮ ਕੀ ਸੋਚ ਰਹੇ ਹੋ, ਕੀ ਤਿਆਰ ਕਰਨਾ ਜਾਂ ਕੀ ਦਿਮਾਗ 'ਚ ਚੱਲ ਰਿਹਾ?
ਸਰ, ਮੈਂ ਇੱਕ ਬਹੁਤ ਜ਼ਿਆਦਾ ਵਧੀਆ ਸੀਨਰੀ ਤਿਆਰ ਕਰਨ ਬਾਰੇ ਸੋਚ ਰਹੀ ਹਾਂ ਵੀ ਜਿਹੜੀ ਮਤਲਬ ਅੱਜ ਤੱਕ ਹੁਣ ਤੱਕ ਮੈਂ ਵਧੀਆ ਨਾ ਕੀਤੀ ਹੋਵੇ, ਬਹੁਤ ਜ਼ਿਆਦਾ ਵਧੀਆ ਤਰੀਕੇ ਨਾਲ।
ਕੀ ਕੁਝ ਉਹਦੇ ਵਿੱਚ ਅਸਲ 'ਚ, ਜਿਵੇਂ ਤੁਸੀਂ ਥੀਮਸ ਦੀ ਗੱਲ ਕਰੀ, ਕੀ ਥੀਮ ਦੇਣਾ ਚਾਹੁੰਦੇ ਹੋ ਤੋਂ ਕੀ ਅਸਲ 'ਚ ਉਹ 'ਚ ਬੋਲੇਗੀ ਕੀ?
ਸਰ, ਉਹਦੇ ਵਿੱਚ ਮੈਂ ਨੇਚਰ ਬਾਰੇ ਦਿਖਾਉਣਾ ਚਾਹੁੰਦੀ ਹੈਗੀ ਵੀ ਨੇਚਰ ਵੀ ਅੱਜ ਕੱਲ੍ਹ ਜਿਵੇਂ ਨੇਚਰ ਹੈ ਜ਼ਿਆਦਾ ਉਹਨੂੰ ਦਿੱਤਾ ਨਹੀਂ ਜਾ ਰਿਹਾ, ਉਵੇਂ ਮੈਂ ਨੇਚਰ ਨੂੰ ਜ਼ਿਆਦਾ ਉਹਦੇ ਵਿੱਚ ਕਰਨਾ ਚਾਹੁੰਦੀ ਹਾਂ ਵੀ ਨੇਚਰ ਜ਼ਿਆਦਾ ਉਹਦੇ ਵਿੱਚ ਦਿਖੇ।
ਹੂੰ। ਓਕੇ।
ਹਾਂਜੀ।
ਅੱਛਾ, ਤੁਸੀਂ ਨਾ ਇੱਕ ਆਪਦਾ ਡ੍ਰੀਮ ਸਾਂਝਾ ਕੀਤਾ ਕਿ ਮੈਂ ਜੱਜ ਬਣਨਾ ਚਾਹੁੰਦੀ ਆ, ਉਹਦੇ ਲਈ ਹੁਣੇ ਤੋਂ ਕੁਝ ਸੋਚਣਾ ਸ਼ੁਰੂ ਕੀਤਾ? ਫੈਮਿਲੀ ਨੂੰ ਪਤਾ, ਘਰਦਿਆਂ ਨੂੰ ਪਤਾ ਵੀ ਜੱਜ ਬਣਨਾ ਚਾਹੁੰਦੇ ਆ?
ਹਾਂਜੀ। ਹਾਂਜੀ।
ਠੀਕ ਹੈ, ਤੇ ਅਧਿਆਪਕ ਨੂੰ ਤੁਹਾਡੇ ਨੂੰ?
ਹਾਂਜੀ।
ਠੀਕ ਹੈ, ਤੇ ਫਿਰ ਅੱਗੇ ਹੁਣ ਪਲੱਸ 2 ਤੋਂ ਬਾਅਦ ਫਿਰ ਕੀ ਕਰੋਗੇ?
ਸਰ, ਮੈਂ LLB ਕਰੂੰਗੀ ਜੀ ਨਾਲ।
ਠੀਕ ਹੈ।
BCom LLB।
BCom LLB, ਠੀਕ ਹੈ।
ਹਾਂਜੀ।
ਅੱਛਾ, ਅਧਿਆਪਕਾਂ ਨਾਲ ਕਦੇ ਗੱਲ ਸ਼ੇਅਰ ਕੀਤੀ ਹੈ ਜੀ ਮੈਂ ਅੱਗੇ ਇਹ ਜਾਣਾ, ਜਾਂ ਉਹਨਾਂ ਨੇ ਕਿਹਾ ਹੋਵੇ ਪੁੱਤ ਤੇਰਾ ਇਹ ਟੌਪਿਕ ਵਧੀਆ, ਤੂੰ ਇਹਦੇ ਵੱਲ ਜਾ?
ਹਾਂਜੀ।
ਕੀ ਕਹਿੰਦੇ ਨੇ?
ਮੈਨੂੰ ਅਮਨਿੰਦਰ ਸਰ ਨੇ ਜੀ ਸਾਡੇ ਸਕੂਲ 'ਚ, ਉਹਨਾਂ ਨੇ ਕਿਹਾ ਵੀ ਤੂੰ ਆਪਦੇ ਆਰਟ ਵੱਲ ਜ਼ਿਆਦਾ ਜਾ, ਇਹ ਮਤਲਬ ਇਹ ਜਿਹੜਾ ਤੇਰਾ ਪੈਸ਼ਨ ਆ ਇਹਨੂੰ ਤੂੰ ਪ੍ਰੋਫੈਸ਼ਨ ਦੇ ਵਿੱਚ ਵੀ ਬਦਲ ਸਕਦੀ ਆ।
ਅੱਛਾ, ਕਦੇ ਛੋਟਿਆਂ ਨੇ ਤੈਨੂੰ ਜਾਂ ਸਕੂਲ 'ਚ ਹੋਰ ਕਦੇ ਕਿਹਾ ਵੀ ਭੈਣੇ ਸਾਨੂੰ ਵੀ ਸਿਖਾ ਦੇ?
ਹਾਂਜੀ, ਬਹੁਤ ਜਾਣੇ ਕਹਿੰਦੇ ਆ, ਜਿੰਨੇ ਵੀ ਮੈਨੂੰ ਮਿਲਦੇ ਆ, ਦੀਦੀ ਮੈਨੂੰ ਵੀ ਸਿਖਾ ਦੇ।
ਹਾਂ, ਅੱਛਾ, ਸਿਖਾਉਣਾ ਫਿਰ ਕਿ ਨਹੀਂ?
ਟਾਈਮ ਨਹੀਂ ਹੁੰਦਾ ਸਰ ਵਾਲਾ।
ਕਦੇ ਲਾਈਆਂ ਕਲਾਸਾਂ ਜਾਂ ਕਦੇ ਫ੍ਰੀ ਟਾਈਮ ਕੋਈ ਕਹਿੰਦਾ ਵੀ ਮੈਨੂੰ ਜੀ ਜਾਂ ਆਮ ਆਪਾਂ ਪ੍ਰੈਕਟੀਕਲਸ ਤਿਆਰ ਕਰਦੇ ਆ, ਵੀ ਮੇਰੀ ਪ੍ਰੈਕਟੀਕਲ ਹੀ ਤਿਆਰ ਕਰਦੇ ਤੇ ਤਾਂ ਡਰਾਇੰਗ ਬਹੁਤ ਅੱਛੀ ਹੈ?
ਹਾਂਜੀ। ਨਹੀਂ ਸਰ, ਮੈਂ ਕਲਾਸਿਸ ਲਗਾਈਆਂ ਨੇ ਜੀ। ਮੇਰੇ ਕੋਲੋਂ ਸਾਡੇ ਘਰ ਦੇ ਜਿਹੜੇ ਸਾਈਡ ਦੇ ਬੱਚੇ ਨੇ, ਉਹ ਆਉਂਦੇ ਹੁੰਦੇ ਸੀਗੇ ਕਲਾਸ ਲਗਾਉਣ ਲਈ।
ਓਕੇ, ਠੀਕ ਹੈ, ਸਿਖਾਉਂਦਾ ਫਿਰ ਤੂੰ ਉਹਨੂੰ।
ਹਾਂਜੀ। ਹਾਂਜੀ।
ਠੀਕ ਹੈ। ਅੱਛਾ, ਜਿਹੜੇ ਮਤਲਬ ਆਪਣੀ ਤੇਰੀ ਡਰਾਇੰਗਸ ਬਾਰੇ ਗੱਲ ਹੋ ਗਈ ਹਨਾ, ਫੈਮਿਲੀ ਬਾਰੇ ਗੱਲ ਹੋ ਗਈ, ਜਾਂ ਜਿਹੜੇ ਸਿੱਖਣਾ ਚਾਹੁੰਦੇ ਆ ਜਾਂ ਜਿਹੜੇ ਚਾਹੁੰਦੇ ਆ ਵੀ ਅਸੀਂ ਵੀ ਤੇਰੇ ਵਾਂਗੂ ਡਰਾਇੰਗ ਕਰੀਏ, ਉਹਨਾਂ ਨੂੰ ਕੀ ਕਹਿਣਾ ਫਿਰ ਤੂੰ?
ਸਰ, ਮੈਂ ਤਾਂ ਐਂ ਕਹੂੰਗੀ ਜੀ ਵੀ ਜਿੱਦਾਂ ਜਿੱਥੋਂ ਵੀ ਅਵੇਲੇਬਲ ਹੋਵੇ ਆਪਣੀਆਂ ਕਲਾਸਿਸ ਲਓ ਜਾਂ ਆਪਣਾ ਹੈ ਨਾ ਪ੍ਰੈਕਟਿਸ ਦੇ ਨਾਲ ਸਰ ਸਾਰਾ ਕੁਛ ਆਉਂਦਾ ਗਾ।
ਹੂੰ।
ਜਿੰਨੀ ਪ੍ਰੈਕਟਿਸ ਕਰਾਂਗੇ ਜਾਂ ਸੋਸ਼ਲ ਮੀਡੀਆ ਅੱਜ ਕੱਲ੍ਹ, ਉਹਦੇ ਤੋਂ ਸਿੱਖੋ ਜਿੰਨਾ ਸਿੱਖ ਸਕਦੇ, ਬਹੁਤ ਅੱਗੇ ਪਹੁੰਚ ਸਕਦੇ ਹਾਂ ਸਰ ਆਪਾਂ ਆਰਟ ਦੇ ਵਿੱਚ ਵੀ।
ਹੂੰ। ਬਿਲਕੁਲ।
ਹਾਂਜੀ।
ਮਤਲਬ ਜਿੱਥੋਂ ਤੁਹਾਨੂੰ ਸਿੱਖਣ ਨੂੰ ਕੁਝ ਵੀ ਮਿਲਦਾ, ਉੱਥੋਂ ਸਿੱਖੋ। ਅੱਛਾ, ਮੈਨੂੰ ਐਂ ਦੱਸ, ਚੱਲ ਕਲਾ ਤਾਂ ਤੇਰੇ ਦਾਦੇ ਪੜਦਾਦੇ ਤੋਂ ਆ ਗਈ ਆ, ਤੈਨੂੰ ਗੱਲਾਂ ਕਰਨ ਕਿੱਥੋਂ ਆਈਆਂ?
ਹਾਂਜੀ। ਇਹ ਵੀ ਸਰ ਮੇਰਾ ਬੋਰਨ ਟੈਲੈਂਟ।
ਠੀਕ ਹੈ। ਕੋਈ ਗੱਲ ਜਦੋਂ ਲੈਕਚਰ ਲੁਕਚਰ ਵੀ ਦਿੰਦਾ ਹੁੰਦਾ ਫਿਰ, ਜਦੋਂ ਕੋਈ ਆ ਜਾਏ ਟੌਪਿਕ?
ਨਹੀਂ ਸਰ, ਵੀ ਜਿਵੇਂ ਸਕੂਲ ਦੇ ਵਿੱਚ ਐਕਟੀਵਿਟੀਜ਼ ਹੁੰਦੀਆਂ ਨੇ ਕਈ ਵਾਰ, ਜਦੋਂ ਪਹਿਲਾਂ ਮੈਂ 9th 10th ਤੱਕ ਤਾਂ ਸਰ ਸਟੇਜ ਦੇ ਉੱਤੇ ਬਹੁਤ ਚੜ੍ਹੀ ਆ।
ਹੂੰ।
ਹੁਣ 11ਵੀਂ 12ਵੀਂ ਦੇ ਵਿੱਚ ਘੱਟ, ਪੜ੍ਹਾਈ ਦਾ ਜ਼ਿਆਦਾ ਪ੍ਰੈਸ਼ਰ ਹੁੰਦਾ ਗਾ ਸਰ।
ਓਕੇ, ਹੁਣ ਘਟ ਗਿਆ, ਪਹਿਲਾਂ ਜ਼ਿਆਦਾ ਸੀ।
ਹਾਂਜੀ। ਹਾਂਜੀ।
ਕਦੇ ਇਹਦੇ ਨਾਲ ਨਾਲ ਕੋਈ ਸਿੰਗਿੰਗ ਦਾ ਜਾਂ ਐਕਟਿੰਗ ਦਾ ਕੋਈ ਰੁਝਾਨ?
ਸਰ, ਮੇਰੇ ਸਿੰਗਿੰਗ ਦਾ ਹੈਗਾ ਗਾ ਥੋੜ੍ਹਾ ਬਹੁਤਾ।
ਅੱਛਾ, ਕੋਈ ਸੁਣਾ ਹੀ ਦਿਓ ਥੋੜਾ ਜਿਹਾ, ਕੁਝ ਵੀ ਸੁਣਾ ਦੇ, ਕੁਝ ਵੀ।
ਸਰ ਸਰ ਅਸਲ ਵਿੱਚ ਮੈਂ ਨਾ ਵੈਸਟਰਨ Song ਜ਼ਿਆਦਾ ਸੁਣਦੀ ਹਾਂ ਅਤੇ ਮੈਂ ਰੈਪਿੰਗ ਵੀ ਮੈਨੂੰ ਜ਼ਿਆਦਾ ਉਹ ਕਰਦੀ ਆ।
ਤਾਂ ਲੈ ਕਿਆ ਬਾਤ ਹੈ, ਤੁਸੀਂ ਵੈਸਟਰਨ ਸੁਣਾਓ ਫਿਰ ਬੇਟਾ, ਜੋ ਵੀ ਤੇਰੇ ਕੋਲੇ ਹੈਗਾ।
ਸਰ, ਹੁਣ ਮੇਰਾ ਗਲਾ ਖਰਾਬ ਹੋ ਜਾਏਗਾ।
ਉਹ ਆਪਾਂ ਕਿਹੜਾ ਪ੍ਰੋਗਰਾਮ ਬੁੱਕ ਕਰਨਾ। ਕੋਈ ਨੀ, ਸੁਣਾ ਦੇ।
ਕੀ ਸੁਣਾਵਾਂ? ਇੱਕ ਮਿੰਟ ਸਰ।
ਗਾਣਾ ਭੁੱਲ ਗਿਆ?
ਹਾਂਜੀ।
ਯਾਦ ਕਰ ਲੈ ਕੋਈ, ਆਪਣਾ ਹੀ ਟਾਈਮ ਆ। ਕਿਹੜਾ ਸਿੰਗਰ ਵੱਧ ਸੁਣਦੇ ਆ?
ਵੈਸਟਰਨ 'ਚ ਸਰ?
ਹੂੰ।
ਵੈਸਟਰਨ 'ਚ ਸਰ ਜ਼ਿਆਦਾਤਰ ਕੇ ਪੋਪ 'ਚ ਜ਼ਿਆਦਾ BTS ਜਾਂ ਬਲੈਕ ਪਿੰਕ ਵਗੈਰਾ ਜ਼ਿਆਦਾ ਸੁਣਦੀ ਹਾਂ।
ਕਿਆ ਬਾਤ ਹੈ। ਅੱਛਾ, ਹੁਣ ਥੋੜਾ ਜਿਹਾ ਤਾਂ ਗੁਣਗੁਣਾ ਕੇ ਸੁਣਾ ਦਿਓ ਕੁਛ ਵੀ।
ਸੁਣਾ ਦਿੰਦੀ ਹਾਂ ਸਰ, ਰੈਪਿੰਗ ਸੁਣਾ ਦਿੰਦੀ ਹਾਂ ਸਰ।
ਹਾਂ।
I'm the little bit of everything, whole lot of energy. Hand the never you will never get ahead of me. Thinking it eliminate, thinking it remedy. Ask me how I do it, it's a secret recipe. But you never ever fed a fall like this. Caught winning people got a vibe like this. Sprinkle of it for I'm sorry the fall. Get what I get, 'cause I got what I got.
ਅੱਛਾ, ਇਹ ਕਿਹਾ ਕੀ ਆ? ਮੈਨੂੰ ਤਾਂ ਕੱਲਾ ਟਿਊਨ ਹੀ ਸੁਣੀ।
Sir, ਇਹ ਇੰਗਲਿਸ਼ ਰੈਪਿੰਗ ਸੀ ਸਰ।
ਆ ਇਹਦਾ ਮਤਲਬ ਵੀ ਹੈਗਾ ਧਿਆਨ ਚ ਤਾਂ ਉਹ ਵੀ ਸਾਨੂੰ ਦੱਸ ਦਿਓ ਕੋਈ, ਸਾਨੂੰ ਤਾਂ ਲੈਪਲਿੰਗ ਲੁਪਲਿੰਗ ਲਈ ਲੱਗਿਆ।
ਸਰ, ਇਹ ਇੰਗਲਿਸ਼ ਮੈਂ ਹਜੇ ਹੁਣੀ ਜੇ ਗਾਣਾ ਸੁਣਿਆ ਸੀ ਸਰ, ਉਹਦੇ ਕਰਕੇ ਮੈਨੂੰ ਬਾਹਲਾ
ਅੱਛਾ, ਇਹ ਸਿੱਖਣ ਚ ਦਿੱਕਤ ਨਹੀਂ ਆਉਂਦੀ?
ਨਹੀਂ।
ਅੱਛਾ, ਹੋਰ ਕਿਹੜੀ ਕਿਹੜੀ ਭਾਸ਼ਾ ਚ ਗਾ ਲੈਂਦੇ ਹੋ?
ਸਰ, ਕੋਰੀਅਨ।
ਅੱਛਾ।
ਇੱਕ ਮੈਨੂੰ ਸਪੈਨਿਸ਼ Song ਵੀ ਆਉਂਦਾ ਸੀ ਸਰ, ਹੁਣ ਮੈਂ ਭੁੱਲ ਗਈ।
ਠੀਕ ਹੈ।
ਇੱਕ ਫਰੈਂਚ ਵੀ ਆਉਂਦਾ ਸੀ।
ਮਤਲਬ ਵੀ ਵੱਖਰਾ ਵੱਖਰਾ ਸੁਣਨਾ ਪਸੰਦ ਕਰਦੇ ਹੋ।
ਹਾਂਜੀ ਸਰ।
ਪੰਜਾਬੀ ਵੀ ਆਉਂਦਾ ਕੁਛ?
ਹਾਂਜੀ, ਪੰਜਾਬੀ 'ਚ ਵੀ ਆਉਂਦਾ ਜੀ।
ਪੰਜਾਬੀ ਚ ਕੀ ਸੁਣਦੇ ਹੁੰਦੇ ਆ?
ਪੰਜਾਬੀ 'ਚ ਸਰ, ਇੱਕ ਮਿੰਟ ਜੀ।
ਤੀਆਂ ਲੰਘ ਕੇ ਗਈਆਂ, ਹੁਣ ਤਾਂ ਬੋਲੀਆਂ ਯਾਦ ਵੀ ਹੋਣਗੀਆਂ ਨਾ?
ਸਰ, ਮੈਨੂੰ ਬੋਲੀਆਂ 'ਚ ਜ਼ਿਆਦਾ ਇੰਟਰਸਟ ਨਹੀਂ ਹੈਗਾ।
ਅੱਛਾ, ਕੁੜੀਆਂ ਨੂੰ ਬੋਲੀਆਂ 'ਚ ਇੰਟਰਸਟ ਨਾ ਹੋਵੇ, ਇਹ ਕਿਵੇਂ ਹੋ ਸਕਦਾ?
ਸਰ, ਮੈਨੂੰ ਜ਼ਿਆਦਾ ਹੈ ਨਹੀਂ, ਮੈਨੂੰ ਸਿੰਗਿੰਗ ਸੌਂਗਸ ਦੇ ਵਿੱਚ ਹੈਗਾ।
ਓਕੇ।
ਹਾਂਜੀ।
ਕਦੇ ਸੋਚਿਆ ਸਿੰਗਰ ਬਣਨ ਬਾਰੇ ਵੀ ਮੈਂ ਇੱਥੇ ਸਟੇਜ ਤੇ ਵਧੀਆ ਸਾਜੀ ਸੂਜੀ ਹੋਣਾ, ਕਰਾਊਡ ਹੋਵੇ, ਫਿਰ ਮੈਂ ਗਾਵਾਂ?
ਨਹੀਂ ਸਰ, ਉਵੇਂ ਤਾਂ ਨਹੀਂ ਸੋਚਿਆ, ਪਰ ਮੈਂ ਘਰੇ ਜ਼ਰੂਰ ਆਏ ਫੀਲ ਜਿਹਾ ਕਰਕੇ, ਜਿਵੇਂ ਸਟੇਜ ਕਨਸਰਟ ਸਟੇਜ ਹੁੰਦਾ ਹੋਵੇ ਤੇ ਐਂ ਕਰਕੇ ਗਾਉਂਦੀ ਹਾਂ।
ਅੱਛਾ, ਘਰੇ ਫੀਲਿੰਗ ਨਾਲ ਗਾਉਂਦੇ ਹੋ ਪੂਰਾ?
ਹਾਂਜੀ।
ਮਾਤਾ ਨੇ ਫਿਰ ਕਿਹਾ ਨਹੀਂ ਵੀ ਤੂੰ ਟਿਕ ਜਾ, ਪੜ੍ਹ ਲੈ, ਕੰਮ ਕਰ ਲੈ?
ਹਾਂਜੀ, ਕਿਹਾ ਸੀ, ਕਹਿੰਦੇ ਐਂ ਤਾਂ ਥੋੜਾ।
ਚੱਪਲ ਜ਼ਰੂਰ ਚਲਾ ਕੇ ਮਾਰੀ ਹੋਣੀ ਆ।
ਨਹੀਂ ਜੀ।
ਐ ਸੋਚ ਕੇ ਕਿਹਾ ਤੇ ਜਾਣ ਕੇ ਨਹੀਂ ਕਿਹਾ, ਦੱਸ ਰਹੀ।
ਨਹੀਂ ਜੀ, ਕਦੇ ਨਹੀਂ ਮਾਰੀ।
ਨਹੀਂ ਮਾਰੀ। ਡਰ ਕੀ ਤੋਂ ਵੱਧ ਲੱਗਦਾ?
ਮੰਮਾ ਤੋਂ ਜੀ।
ਮੰਮਾ ਕੁੱਟਦੀ ਹੈ?
ਨਹੀਂ, ਹਾਂਜੀ।
ਡੈਡੀ ਤੋਂ ਨਹੀਂ ਡਰਦਾ?
ਡੈਡੀ ਤੋਂ ਘੱਟ ਲੱਗਦਾ ਜੀ, ਉਹ ਮਤਲਬ ਇੰਨਾ ਨਹੀਂ ਕਰਦੇ, ਉਹਨਾਂ ਤੋਂ ਗੁੱਸਾ ਤਾਂ ਉਹਨਾਂ ਦਾ ਵੀ ਬਹੁਤ ਭੈੜਾ, ਪਰ ਉਹਨਾਂ ਤੋਂ ਘੱਟ ਲੱਗਦਾ ਥੋੜਾ ਜਿਹਾ।
ਉਹਨਾਂ ਤੋਂ ਘੱਟ ਲੱਗਦਾ, ਮੰਮੀ ਤੋਂ ਜ਼ਿਆਦਾ ਡਰ ਲੱਗਦਾ।
ਹਾਂਜੀ।
ਠੀਕ ਹੈ ਪੁੱਤ, ਧੰਨਵਾਦ, ਤੂੰ ਆਪਦਾ ਸਮਾਂ ਸਕੂਲ ਦੇ ਵਿੱਚੋਂ ਸਾਡੇ ਨਾਲ ਕੱਢਿਆ ਤੇ ਗੱਲਬਾਤ ਰੱਖੀ।
Thank you.
ਅਸੀਂ ਦੁਆ ਕਰਦੇ ਹਾਂ ਕਿ ਤੂੰ ਜੋ ਬਣਨਾ ਚਾਹੁੰਦੀ ਆ ਉਹ ਬਣੇ, ਜੋ ਤੇਰੇ ਮਨ ਦੇ ਵਿੱਚ ਆ ਮਾਲਕ ਤੇਰੀਆਂ ਆਸਾਂ ਤੇ ਬੂਰ ਲਾਵੇ। ਧੰਨਵਾਦ ਤੇਰਾ।
Thank you ਜੀ।
ਸੋ ਤੁਹਾਨੂੰ ਇਹ ਸਾਡੀ ਗੱਲਬਾਤ ਕਿਸ ਤਰੀਕੇ ਦੀ ਲੱਗੀ, ਕਮੈਂਟ ਸੈਕਸ਼ਨ ਨਾਲ ਜਰੂਰ ਜੁੜਨਾ। ਜੁੜੇ ਰਹੋ Safar Television ਨਾਲ। ਧੰਨਵਾਦ।